ਬੱਚਾ ਹਮੇਸ਼ਾ ਉਹ ਕਾਮਯਾਬ ਹੁੰਦਾ ਹੈ ਜਿਸ ਨੂੰ ਮੰਜ਼ਿਲ ਦਾ ਪਤਾ ਹੈ। ਜੇ ਬੱਚੇ ਨੂੰ ਮੰਜ਼ਿਲ ਦਾ ਪਤਾ ਨਹੀਂ, ਉਸਨੇ ਕਰਨਾ ਕੀ ਹੈ? ਉਸਨੂੰ ਦਸਵੀਂ ਵਿੱਚ ਪੇਪਰਾਂ ਤੋਂ ਬਾਅਦ ਕੋਈ ਕਹੇਗਾ ਮੈਡੀਕਲ ਰੱਖ ਲੈ, ਕੋਈ ਕਹੇਗਾ ਨਾਨ ਮੈਡੀਕਲ ਰੱਖ ਲੈ, ਕੋਈ ਕਹੇਗਾ ਆਰਟਸ ਠੀਕ ਹੈ, ਕੋਈ ਕਹੇਗਾ ਕਾਮਰਸ ਠੀਕ ਹੈ। ਜਦੋਂ ਉਹ ਦਸ ਕਰ ਲਏਗਾ, ਕੋਈ ਕਹੇਗਾ ਇੰਜੀਨੀਅਰ ਬਣ ਜਾ, ਕੋਈ ਕਹੇਗਾ ਡਾਕਟਰ ਬਣ ਜਾ। ਉਸ ਦਾ ਕੋਈ ਗੋਲ ਨਹੀਂ ਹੈ। ਉਸਨੇ ਆਪਣੀ ਮੰਜ਼ਿਲ ਮਿਥੀ ਨਹੀਂ। ਜਿਹੜੇ ਮੰਜ਼ਿਲਾਂ ਮਿੱਥ ਲੈਂਦੇ ਹਨ, ਦੋ ਤਰੀਕੇ ਹਨ ਮੰਜ਼ਿਲ 'ਤੇ ਪਹੁੰਚਣ ਦੇ। ਇੱਕ ਹੋ ਸਕਦਾ ਹੈ ਇੱਕ ਬੰਦਾ ਡਾਕਟਰ ਦੀ ਲਾਈਨ 'ਤੇ ਗਿਆ, ਕਾਮਯਾਬ ਨਹੀਂ ਹੋਇਆ। ਇਹਨੂੰ ਛੱਡ ਅਗਲੀ ਲਾਈਨ ਫੜ ਲਈ, ਉਸ ਵਿੱਚ ਕਾਮਯਾਬ ਨਹੀਂ ਹੈ ਹੋਇਆ। ਕਹਿੰਦਾ ਛੱਡ ਦੇ, ਅਗਲੀ ਫੜ, ਹਿੰਮਤ ਨਹੀਂ ਹਾਰਨੀ, ਚੱਲਦੇ ਜਾਣਾ ਹੈ। ਚੱਲਣ ਨੂੰ ਹੀ ਜ਼ਿੰਦਗੀ ਕਿਹਾ ਹੈ। ਜਿਹੜੀ ਰੁਕ ਜਾਂਦੀ ਹੈ, ਉਹ ਜ਼ਿੰਦਗੀ ਨਹੀਂ, ਬੋਝ ਬਣ ਜਾਂਦੀ ਹੈ। ਪਾਣੀ ਚੱਲਦਾ ਰਹੇ ਪੀਣ ਦੇ ਯੋਗ ਹੈ, ਆਪਾਂ ਕਿਸੇ ਦੀ ਵਰਤੋਂ ਵਿੱਚ ਲਿਆ ਸਕਦੇ ਹਾਂ। ਖੜ੍ਹਾ ਪਾਣੀ ਬਿਮਾਰੀਆਂ ਪੈਦਾ ਕਰਦਾ ਹੈ। ਜਿੰਨੀ ਦੇਰ ਦਿਮਾਗ ਚੱਲਦਾ ਹੈ, ਇੱਕ ਜਗ੍ਹਾ ਤੋਂ ਨਾਕਾਮਯਾਬ ਹੋਏ, ਜ਼ਿੰਦਗੀ ਗਈ। ਦੂਜੀ ਤੋਂ ਨਾਕਾਮਯਾਬ ਹੋ ਗਏ, ਜ਼ਿੰਦਗੀ ਗਈ। ਤੀਜੀ ਤੋਂ ਨਾਕਾਮਯਾਬ ਹੋ ਗਏ, ਜ਼ਿੰਦਗੀ ਗਈ। ਉਹ ਵੀ ਬੰਦਾ ਬਦਬੂ ਮਾਰਨ ਲੱਗ ਜਾਂਦਾ ਹੈ। ਉਹ ਬੰਦਾ ਸਮਾਜ 'ਤੇ, ਇੱਥੋਂ ਤੱਕ ਉਹ ਆਪਣੇ ਆਪ 'ਤੇ ਵੀ ਬੋਝ ਬਣਿਆ ਰਹਿੰਦਾ ਹੈ। ਉਹਦੇ ਸੋਚਣ ਦੀ ਸਮਰੱਥਾ ਗਵਾਚ ਗਈ ਹੈ। ਮੈਂ ਹੋਰ ਅੱਗੇ ਵਧ ਸਕਦਾ ਹਾਂ। ਬੰਦਾ ਦੋ ਤਰੀਕਿਆਂ ਨਾਲ ਮੰਜ਼ਿਲ 'ਤੇ ਪਹੁੰਚ ਸਕਦਾ ਹੈ। ਇੱਕ ਮਿਥੀ ਹੋਈ ਮੰਜ਼ਿਲ, ਇੱਕ ਜਦੋਂ ਸਾਨੂੰ ਵਾਰ-ਵਾਰ ਹਾਰਨ ਦਾ ਸਾਹਮਣਾ ਕਰਨਾ ਪੈਂਦਾ ਹੈ। ਬੰਦਾ ਹਾਰ ਨਾ ਮੰਨੇ, ਉਹ ਵੀ ਬੜੀ ਵਧੀਆ ਮੰਜ਼ਿਲ 'ਤੇ ਪਹੁੰਚ ਜਾਂਦਾ ਹੈ। ਬੰਦੇ ਦੀ ਜ਼ਿੰਦਗੀ ਬੜੀ ਪਿਆਰੀ ਹੈ। ਜ਼ਿੰਦਗੀ ਬੜੀ ਖੂਬਸੂਰਤ ਹੈ। ਜ਼ਿੰਦਗੀ ਜਿਉਣ ਨੂੰ ਮਿਲੀ ਹੈ। ਜਿਹੜਾ ਬੰਦਾ ਜ਼ਿੰਦਗੀ ਨੂੰ ਜਿਉਂਦਾ ਨਹੀਂ ਹੈ, ਸਤਿਗੁਰ ਦੀ ਬਾਣੀ ਨੇ ਬੜਾ ਵਧੀਆ ਫੈਸਲਾ ਦਿੱਤਾ ਹੈ। ਫਰੀਦਾ ਚਿੱਤ ਖਟੋਲਾ ਵਾਣ ਦੁੱਖ, ਬਿਰਹਿ ਵਿਛਾਵਣ ਲੇਪ, ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਇਹ ਆ ਹੈ ਮੇਰਾ ਜੀਵਨ। ਸੌਣ ਵੇਲੇ ਚਿੰਤਾ, ਚੰਗੇ ਬਿਸਤਰ 'ਤੇ ਵੀ ਚਿੰਤਾ। ਕਹਿੰਦੇ ਬੰਦੇ ਦਾ ਚੈਨ ਖੁੱਸਿਆ ਹੋਇਆ ਹੈ। ਬੰਦੇ ਦੀ ਮੁਸਕਰਾਹਟ ਖੁਸ਼ੀ ਖੁਸ਼ੀ ਖੁੱਸੀ ਹੋਈ ਹੈ। ਆਪਾਂ ਤੀਹ ਪੈਂਤੀ ਸਾਲ ਤੋਂ ਤੋਂ ਉੱਪਰ ਤੇ ਚਾਲੀ ਸਾਲ ਤੋਂ ਉੱਪਰ ਦੇ ਚਿਹਰਿਆਂ ਵੱਲ ਵੇਖੀਏ, ਇਹਨਾਂ ਦੇ ਚਿਹਰੇ ਕਿੰਨੇ ਖਿੜੇ ਹੋਏ ਹਨ। ਇਹਨਾਂ ਦੇ ਚਿਹਰੇ 'ਤੇ ਕਿੰਨੀ ਖੁਸ਼ੀ ਹੈ। ਇਸ ਤਰ੍ਹਾਂ ਜਦੋਂ ਅਸੀਂ ਭੈਣਾਂ ਵੱਲ ਵੇਖਦੇ ਹਾਂ, ਜਿਹੜੇ ਤੀਹ ਪੈਂਤੀ ਸਾਲ ਤੋਂ ਥੱਲੇ, ਸਾਡੇ ਵਰਗਿਆਂ ਦੀ ਜ਼ਿੰਦਗੀ ਵਿੱਚ ਟੈਨਸ਼ਨਾਂ ਹੀ ਟੈਨਸ਼ਨਾਂ। ਸਾਡੇ ਵਰਗਿਆਂ ਦੇ ਚਿਹਰੇ ਦੂਜਿਆਂ ਸਾਹਮਣੇ ਹੋਰ, ਜਦੋਂ ਆਪਣੇ ਆਪ ਨਾਲ ਬਹਿੰਦੇ ਹਨ ਉਦੋਂ ਹੋਰ। ਇਸ ਲਈ ਕਿਹਾ ਜਾਂਦਾ ਹੈ, ਜਦੋਂ ਕਿਸੇ ਬਜ਼ੁਰਗ ਕੋਲ ਬੈਠਦੇ ਹਾਂ, ਸਕੂਨ ਮਿਲਦਾ ਹੈ, ਸੁੱਖ ਮਿਲਦਾ ਹੈ, ਕਿਉਂਕਿ ਦੁੱਖ ਸੁੱਖ ਜੀਵਨ ਦੇ ਕੱਪੜੇ ਹਨ। ਇੱਕ ਪਾ ਲਈਦਾ ਹੈ, ਇੱਕ ਲਾਹ ਲਈਦਾ ਹੈ। ਪਹਿਲਾਂ ਸਮਿਆਂ ਵਿੱਚ ਹੁਣ ਨਾਲੋਂ ਪਰੇਸ਼ਾਨੀਆਂ ਜ਼ਿਆਦਾ ਸੀ, ਪਰ ਉਦੋਂ ਜਿਗਰੇ ਬੜੇ ਕਮਾਲ ਦੇ ਸਨ। ਉਦੋਂ ਅੱਜ ਦੇ ਲੋਕਾਂ ਵਾਂਗ ਮਰੂ ਮਰੂ ਨਹੀਂ ਸੀ ਕਰਦੇ। ਕਿੱਡੀ ਵੱਡੀ ਉਦਾਹਰਨ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ। ਉਹਨਾਂ ਦਾ ਦੁਨੀਆ ਤੋਂ ਚਲੇ ਜਾਣਾ, ਮਾਤਾ ਸਾਹਿਬ ਕੌਰ ਨੂੰ ਕਹਿਣਾ, ਘਬਰਾਈਂ ਨਾ, ਚਾਰ ਗਏ ਤੇ ਹਜ਼ਾਰਾਂ ਹੋਰ ਤੇਰੇ ਕੋਲ ਹਨ। ਪੁੱਤ ਨਸ਼ਾ ਕਰਦਾ ਹੋਵੇ, ਮਾਂ ਨੇ ਆਪਣੇ ਹੱਥਾਂ ਨਾਲ ਸਰਿੰਜ ਪੁੱਟੀ ਹੋਵੇ, ਪਿੱਟਦੀ ਹੈ, ਰੋਂਦੀ ਹੈ ਨਾ, ਪੁੱਤ ਤੇਰੀ ਬੜੀ ਲੋੜ ਸੀ। ਹਾਲਾਂਕਿ ਉਹ ਮਾਂ 'ਤੇ ਬੋਝ ਬਣਿਆ ਹੋਇਆ ਸੀ। ਮਾਂ ਦੇ ਗਲ 'ਚ ਅੰਗੂਠਾ ਦੇ ਕੇ ਕਦੇ ਜੇਬ 'ਚੋਂ ਪੈਸੇ ਕਢਵਾ ਲੈਂਦਾ ਸੀ, ਕਦੇ ਵਾਲੀਆਂ ਲੁਹਾ ਲੈਂਦਾ ਸੀ। ਉਹ ਵੀ ਮਾਂ ਕਹਿੰਦੀ, ਤੇਰੀ ਬੜੀ ਲੋੜ ਸੀ, ਤੂੰ ਕਿਉਂ ਚਲਿਆ ਗਿਆ। ਸਾਹਿਬਜ਼ਾਦੇ ਜਿਨ੍ਹਾਂ ਦੀ ਜ਼ਿੰਦਗੀ ਗੁਣ ਭਰਪੂਰ ਹੈ। ਇੱਥੇ ਬੱਸ ਨਹੀਂ, ਸਾਹਿਬਜ਼ਾਦਿਆਂ ਦੀ ਸਿੱਖਿਆ ਲੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਥਾਪੀ, ਉਸ ਕਲਗੀਆਂ ਵਾਲੇ ਪਿਤਾ ਦਾ ਹੌਸਲਾ ਬਾਬਾ ਬੰਦਾ ਸਿੰਘ ਬਹਾਦਰ ਦੇ ਢਾਈ ਸਾਲ ਦੇ ਪੁੱਤ ਦਾ ਕਲੇਜਾ ਮੂੰਹ ਵਿੱਚ ਪਵਾਉਣ ਨੂੰ ਤਿਆਰ ਕਰ ਦਿੰਦਾ ਹੈ। ਇਤਿਹਾਸ ਪੜ੍ਹਨਾ ਬਹੁਤ ਸੌਖਾ ਹੈ, ਇਤਿਹਾਸ ਸੁਣਾਉਣਾ ਉਸ ਤੋਂ ਵੱਧ ਸੌਖਾ ਹੈ। ਬੰਦਾ ਇਤਿਹਾਸ ਨੂੰ ਮਹਿਸੂਸ ਵੀ ਕਰ ਲੈਂਦਾ ਹੈ, ਪਰ ਸਿੱਖਿਆ ਲੈਣ ਲਈ ਸਾਡੇ ਵਿੱਚੋਂ ਬਹੁਤੇ ਤਿਆਰ ਨਹੀਂ ਹੁੰਦੇ। ਇਹ ਥਾਪੀ ਦਿੱਤੀ ਹੈ ਗੁਰੂ ਸਾਹਿਬਾਨਾਂ ਨੇ। ਜੇ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਢਾਈ ਸਾਲ ਦੇ ਪੁੱਤ ਦਾ ਕਲੇਜਾ ਮੂੰਹ ਵਿੱਚ ਪਵਾ ਸਕਦੇ ਨੇ, ਐ ਲੋਕੋ, ਅਸੀਂ ਕਿਉਂ ਅੱਜ ਦੀਆਂ ਪਰੇਸ਼ਾਨੀਆਂ ਵਿੱਚ ਜ਼ਿੰਦਗੀ ਖਤਮ ਕਰਨ ਤੁਰ ਪੈਂਦੇ ਹਾਂ। ਮਿੱਟੀ ਵਿੱਚ ਰੁਲ ਜਾਣਾ ਹੈ, ਧੀਆਂ ਪੁੱਤਾਂ ਨੇ ਵੀ ਭੁੱਲ ਜਾਣਾ ਹੈ।